ਗਾਇਸ, ਕਿੱਦਾਂ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਗਾਇਸ, ਮੇਰੀ ਸਿਸਟਰ ਨੂੰ drawing ਦਾ ਬਹੁਤ ਸ਼ੌਂਕ ਆ ਤੇ ਉਹਨੇ ਕੁਝ ਡਰਾਇੰਗਾਂ ਬਣਾਈਆਂ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਦੇਖੋ ਗਾਇਸ। ਗਾਇਸ, ਇਹ G T A five ਦਾ ਕਰੈਕਟਰ ਮਾਈਕਲ, ਇਹ ਵੀ ਗਾਇਸ ਸੋਹਣਾ ਬਣਿਆ ਆ। ਤੇ ਗਾਇਸ, ਆ ਐਨੀਮੇ ਕਾਰਟੂਨ ਕਰੈਕਟਰ, ਇਹ ਬਹੁਤ ਸੋਹਣਾ ਬਣਿਆ ਆ। ਤੇ ਇਧਰਲੀ ਸਾਈਡ ਰੈਬਿਟ ਬਣਾਇਆ ਆ ਤੇ ਕੈਟ। ਤੇ ਗਾਇਸ, ਇਹ ਵੀ ਸੋਹਣਾ ਬਣਿਆ ਆ, ਦੇਖੋ ਗਾਇਸ। ਗਾਇਸ, ਆ ਡੌਗ ਬਣਾਇਆ ਆ। ਆ ਗਾਇਸ ਦੇਖੋ, ਤੇ ਆ ਵੀ ਗਾਇਸ ਬਹੁਤ ਸੋਹਣੇ ਬਣੇ ਆ। ਆ ਗਾਇਸ ਇੱਕ ਲੜਕੀ ਬਣਾਈ ਆ। ਤੇ ਗਾਇਸ, ਆ ਇੱਕ ਬੇਬੀ, ਆਪਣੇ ਹੱਥ 'ਚ ਉਹਨੇ ਪਿੱਲੋ ਫੜਿਆ ਹੋਇਆ। ਮੈਨੂੰ ਜਿਹੜੀ ਵਧੀਆ ਲੱਗੀ, ਮੈਂ ਤੁਹਾਨੂੰ ਉਹ ਦਿਖਾਉਂਦੀ ਆ। ਗਾਇਸ, ਇੱਕ ਮੈਨੂੰ ਆਹ ਬਹੁਤ ਵਧੀਆ ਲੱਗੀ ਆ ਤੇ ਇੱਕ ਆਹ ਵਾਲੀ। ਤੇ ਗਾਇਸ, ਹੁਣ ਵਾਰੀ ਆਈ ਆ ਅਸਲੀ drawing ਦਿਖਾਉਣ ਦੀ, ਜੋ ਕਿ ਮੇਰੇ ਬ੍ਰਦਰ ਦੀ ਆ। ਤੁਸੀਂ ਦੋ ਮਿੰਟ ਵੇਟ ਕਰੋ, ਮੈਂ ਹੁਣੀ ਲੈ ਕੇ ਆਈ। ਤੇ ਫਾਈਨਲੀ ਗਾਇਸ, ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ ਤੇ ਬ੍ਰਦਰ ਦੀ ਆਪਾਂ ਨੂੰ drawing ਮਿਲ ਚੁੱਕੀ ਆ। ਤੇ ਗਾਇਸ, ਇਹ ਮੇਰੇ ਮੰਮਾ ਪਾਪਾ ਦੇ ਫੋਟੋ ਤੋਂ ਤਿਆਰ ਕੀਤਾ ਹੋਇਆ ਸਕੈਚ ਆ। ਤੇ ਗਾਇਸ, ਤੁਸੀਂ ਆਪਣਾ ਦਿਲ ਥਾਮ ਕੇ ਬਹਿ ਜਾਓ ਕਿਉਂਕਿ ਜਿਹੜੀ drawing ਆ ਉਹ ਬਹੁਤ ਜ਼ਬਰਦਸਤ ਆ। ਤੇ ਗਾਇਸ, ਪਹਿਲੀ ਵਾਰ ਮੇਰੇ ਬ੍ਰਦਰ ਨੇ ਮੰਮੀ ਪਾਪਾ ਦੀ ਫੋਟੋ ਤੋਂ ਦੇਖ ਕੇ ਸਕੈਚ ਬਣਾਇਆ ਸੀ ਤੇ ਸਾਨੂੰ ਵੀ ਯਕੀਨ ਨਹੀਂ ਹੋਇਆ, ਡਿੱਟੋ ਉਹ ਫੋਟੋ ਵਾਂਗੂ ਹੀ ਸੀਗਾ। ਤੇ ਅੱਜ ਤੁਹਾਨੂੰ ਦਿਖਾਉਂਦੇ ਆ। ਤੇ ਗਾਇਸ, ਕੈਮਰਾ ਨੇੜੇ ਨੂੰ ਕਰੋ, ਦਿਖਾਉਂਦੇ ਤੁਹਾਨੂੰ। ਦੇਖੋ। ਤੇ ਗਾਇਸ, ਸਾਨੂੰ ਤਾਂ ਖੁਦ ਨਹੀਂ ਯਕੀਨ ਹੋਇਆ, ਵਧੀਆ ਬਣੀ ਸੀ। ਪਰ ਇਹ ਤੋਂ ਬਾਅਦ ਪਤਾ ਨਹੀਂ ਮੰਮੀ ਪਾਪਾ ਨੇ ਇਹਨੂੰ drawing ਕਾਹਤੇ ਨਹੀਂ ਲੈ ਕੇ ਦਿੱਤੀ, ਉਹ ਤੁਸੀਂ ਸਮਝ ਹੀ ਸਕਦੇ ਆ। ਤੇ ਗਾਇਸ, ਦੇਖੋ ਕਿੰਨਾ ਸੋਹਣਾ ਬਣਾਇਆ ਸੀਗਾ, ਕੰਨਾਂ 'ਚ ਵਾਲੀਆਂ, ਪਾਪਾ ਦੀਆਂ ਮੁੱਛਾਂ ਵੀ ਬਣਾਈਆਂ ਸੀ, ਦਾੜ੍ਹੀ ਵੀ, ਝੂਮਰ ਵੀ ਲਾਇਆ ਸੀ। ਪਰ ਗਾਇਸ, ਹਜੇ ਤੱਕ ਇਹ ਨਹੀਂ ਪਤਾ ਲੱਗਾ ਕਿ ਉਹਨੂੰ drawing ਕਾਹਤੇ ਨਹੀਂ ਲੈ ਕੇ ਦਿੱਤੀ। ਤੇ ਗਾਇਸ, ਤੁਸੀਂ ਸਾਰੇ ਮੇਰੇ ਮੰਮੀ ਪਾਪਾ ਨੂੰ ਬੇਨਤੀ ਕਰਿਓ ਕਿ ਮੇਰੇ ਬ੍ਰਦਰ ਨੂੰ drawing ਲੈ ਦੇਣ, ਕਿਉਂਕਿ ਉਹਨੂੰ ਬਹੁਤ ਸ਼ੌਂਕ ਆ ਪੇਂਟਿੰਗ ਕਰਨ ਦਾ ਤੇ ਉਸ ਦਿਨ ਤੋਂ ਤਾਂ ਉਹਦਾ ਸ਼ੌਂਕ ਹੀ ਮਰ ਗਿਆ। ਤੇ ਜਾਂਦੇ ਜਾਂਦੇ ਗਾਇਸ, ਮੇਰੀ ਸਿਸਟਰ ਦੀ ਵੀ drawing ਦੇਖ ਜੋ ਮੇਰੇ ਬ੍ਰਦਰ ਵਾਸਤੇ ਤਿਆਰ ਕੀਤੀ ਸੀ ਉਹਨੇ। ਦੇਖੋ ਗਾਇਸ। ਤੇ ਮੇਰੇ ਬ੍ਰਦਰ ਦੀ ਫੋਟੋ ਬਣਾਈ ਹੈ ਗਾਇਸ ਉਸਨੇ। ਤੇ ਗਾਇਸ, ਵੀਡੀਓ ਨੂੰ ਇੱਥੇ ਹੀ ਕਰਦੇ ਐਂਡ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਜ਼ਰੂਰ ਦੱਸਿਓ। Thank you for watching, bye.